ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਤੁਹਾਨੂੰ ਗਰਮੀ 'ਚ ਪਸ਼ੂਆਂ ਦਾ ਦੁੱਧ ਵਧਾਉਣ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਹੈ। ਇੱਕ ਵੀਰ ਦਾ ਕਮੈਂਟ ਆਇਆ ਸੀ। ਦੋਸਤੋ, ਜਿਵੇਂ ਕਿ ਆਪਾਂ ਥੋੜ੍ਹਾ ਪਾਈਆ ਬੇਸਣ ਲੈ ਲਓ, ਪਾਈਆ ਮਿਸਰੀ ਲੈ ਲਓ ਧਾਗੇ ਵਾਲੀ, ਤੇ ਸੌ ਕੁ ਗ੍ਰਾਮ ਵਿੱਚ ਸਰ੍ਹੋਂ ਦਾ ਤੇਲ ਲੈ ਲਓ, ਤੇ ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਕਮ ਸੇ ਕਮ ਦਸ ਪੰਦਰਾਂ ਮਿੰਟ ਮਿਕਸ ਕਰਕੇ ਜਿੰਨ ਜਿੰਨੇ ਟਾਈਮ 'ਚ ਮਿਸਰੀ ਤੇ ਬੇਸਣ ਤੇ ਤੇਲ ਦਾ ਚੰਗੀ ਤਰ੍ਹਾਂ ਘੋਲ ਹੋ ਜੇ, ਜਿਵੇਂ ਕਿ ਆਪਾਂ ਘਰਾਂ 'ਚ ਪ੍ਰਸ਼ਾਦ ਟਾਈਪ ਬਣਾਉਂਦੇ ਹਾਂ, ਉਸ ਜ਼ਰੀਏ ਨਾਲ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। ਤੇ ਦੂਸਰਾ, ਜਿਵੇਂ ਕਿ ਹੁਣ ਆਪਣੇ ਘਰਾਂ 'ਚ ਸ਼ੱਕਰ ਹੁੰਦੀ ਆ, ਸ਼ੱਕਰ ਨੂੰ ਸ਼ਾਮ ਨੂੰ ਭਿਉਂ ਦਿਓ ਤਾਂ ਸਵੇਰੇ ਪਿਲਾ ਦਿਓ, ਤੇ ਸਵੇਰੇ ਭਿਉਂ ਦਿਓ ਤਾਂ ਸ਼ਾਮ ਨੂੰ ਪਿਲਾ ਦਿਓ। ਦੋਸਤੋ, ਜਿਹੜੀ ਕੈਲਸ਼ੀਅਮ ਵਗੈਰਾ ਜੋ ਵੀ ਦਿੰਦੇ ਹਾਂ ਆਪਾਂ, ਉਹ ਕੁਛ ਟਾਈਮ ਤੱਕ ਪਸ਼ੂਆਂ ਦਾ ਦੁੱਧ ਆ ਜਿਹੜਾ ਉਹਦੀ ਪ੍ਰੋਟੈਕਸ਼ਨ ਵਧਾ ਦੂਗੀ। ਤੇ ਨਾਲ ਹੀ ਜਿਹੜੀਆਂ ਆਪਾਂ ਗੋਲੀਆਂ ਦਿੰਦੇ ਹਾਂ, ਉਹ ਵੀ ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਤੋਂ ਵੀਹ ਦਿਨ ਤੱਕ ਦੀ ਪ੍ਰੋਟੈਕਸ਼ਨ ਦੇਣਗੀਆਂ। ਜਿੰਨਾ ਟਾਈਮ ਤੱਕ ਆਪਾਂ ਕੈਲਸ਼ੀਅਮ ਤੇ ਉਹ ਦੇਵਾਂਗੇ, ਓਨਾ ਟਾਈਮ ਤੱਕ ਪਸ਼ੂ ਦੁੱਧ ਵਧੂਗਾ। ਜਿਹੜੀਆਂ ਇਹ ਬੇਸਣ ਤੇ ਧਾਗਾ ਮਿਸਰੀ ਤੇ ਸਰ੍ਹੋਂ ਦਾ ਤੇਲ ਦੇਵਾਂਗੇ ਤਾਂ ਇਸ ਦੇ ਨਾਲ ਪਸ਼ੂ ਲੰਮਾ ਟਾਈਮ ਤੱਕ ਦੁੱਧ ਦੇਊਗਾ, ਕਿਉਂਕਿ ਬੇਸਣ, ਤੇਲ ਤਿੰਨੇ ਚੀਜ਼ਾਂ ਠੰਡੀਆਂ ਹੁੰਦੀਆਂ ਨੇ, ਤਾਂ ਪਸ਼ੂ ਦਾ ਜਿਹੜਾ ਸਰੀਰ ਦਾ ਟੈਂਪਰੇਚਰ ਆ ਉਹ ਠੰਡਾ ਰਹਿਣ ਦੇ ਨਾਲ ਹੀ ਆਪਣਾ ਪਸ਼ੂ ਚੰਗੀ ਤਰ੍ਹਾਂ ਜਗਾਲੀ ਕਰੂਗਾ ਤੇ ਪਸ਼ੂ ਲੰਮੇ ਸਮੇਂ ਤੱਕ ਦੁੱਧ ਦੇਊਗਾ। ਵੀਰੋ, ਆਪਾਂ ਆਪਣੇ ਘਰੇ ਹੀ ਕੈਲਸ਼ੀਅਮ ਤਿਆਰ ਕਰ ਸਕਦੇ ਹਾਂ। ਜਿਵੇਂ ਪਸ਼ੂਆਂ ਦੀ ਪਾਣੀ ਵਾਲੀ ਡੱਗੀ ਹੁੰਦੀ ਆ, ਤਾਂ ਉਹਦੇ ਵਿੱਚ ਆਪਾਂ ਜਿਹੜਾ ਦੀਵਾਰਾਂ ਦੇ ਉੱਤੇ ਕਲੀ ਕਰਦੇ ਹਾਂ, ਜਿਹਨੂੰ ਚੂਨਾ ਵੀ ਕਹਿ ਦਿੰਦੇ ਹਾਂ, ਤਾਂ ਆਪਾਂ ਆਪਣੇ ਪਾਣੀ ਪਸ਼ੂਆਂ ਵਾਲੇ ਪੀਣ ਵਾਲੇ ਪਾਣੀ ਦੇ ਵਿੱਚ ਕੈਲਸ਼ੀਅਮ ਕਲੀ ਨੂੰ ਰੱਖ ਸਕਦੇ ਹਾਂ, ਤਾਂ ਉਹ ਕੈਲਸ਼ੀਅਮ ਦੀ ਜ਼ਰੂਰਤ ਪੂਰੀ ਕਰ ਦਿੰਦਾ ਗਾ। ਤੇ ਜ਼ਿਆਦਾਤਰ ਤਾਂ ਆਪਣੇ ਪਸ਼ੂ ਆਪਣੇ ਦੁੱਧ ਦੇ ਖੁਰਾਕ ਅਤੇ ਫੀਡ ਦੇ ਫੀਡ ਦੇ ਉੱਪਰ ਹੀ ਦੇਣਗੇ, ਤੇ ਬਾਕੀ ਦੂਜਾ ਆਪਣੀ ਬਰੀਡ ਦੇ ਉੱਪਰ। ਦੋਸਤੋ, ਪਸ਼ੂ ਨੂੰ ਘੱਟ ਖਰਚਾ ਕਰੋ ਤੇ ਵੱਧ ਪ੍ਰੋਟੈਕਸ਼ਨ ਲਓ, ਤਾਂ ਹੀ ਕਰ ਸਕਦੇ ਹਾਂ ਜਦੋਂ ਆਪਾਂ ਪਸ਼ੂ ਨੂੰ ਚੰਗੀ ਤਰ੍ਹਾਂ ਕੋਈ ਵੀ ਚੀਜ਼ ਦੀ ਮੈਨੇਜਮੈਂਟ ਕਰਾਂਗੇ, ਤਾਂ ਆਪਣੇ ਪਸ਼ੂਆਂ ਦੇ ਵਿੱਚ ਪ੍ਰੋਫਿਟ ਵੀ ਹੋਊਗਾ ਤੇ ਦੁੱਧ ਦੀ ਪ੍ਰੋਟੈਕਸ਼ਨ ਵੀ ਵਧੂਗੀ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।